ਅਸੀਂ ਜੀ ਇੱਥੇ ਕਾਲਜ ਦੇ ਵਿੱਚ PTA fees ਮਾਫ ਕਰਾਉਣ ਦੀ ਲੜਾਈ ਨੂੰ ਲੈ ਕੇ ਜਿਹੜਾ ਉਹ ਸੰਘਰਸ਼ ਸ਼ੁਰੂ ਕੀਤਾ ਹੋਇਆ। ਅੱਜ ਲੜੀਵਾਰ ਪੰਜਵਾਂ ਦਿਨ ਵੀ ਸਾਡਾ ਜਿਹੜਾ ਇਹ ਧਰਨਾ ਆ ਜਾਰੀ ਆ ਜੀ, ਤੇ ਲਗਾਤਾਰ ਅਸੀਂ ਦੇਖ ਰਹੇ ਹਾਂ ਜੀ ਸਾਡੇ ਪ੍ਰਸ਼ਾਸਨ ਸਾਡੇ ਜਿਹੜੇ PTA fees ਮਾਫ ਕਰਾਉਣ ਨੂੰ ਅਸੀਂ ਗੱਲ ਵੀ ਕਰਨਾ ਚਾਹੁੰਦੇ ਹਾਂ, ਉਹ ਸਾਡੀ ਗੱਲ ਕਰਨ ਤੱਕ ਨਹੀਂ ਜਿਹੜਾ ਆ ਰਹੇ ਹੈਗੇ, ਤੇ ਉੱਤੋਂ ਸਾਨੂੰ ਜਿਹੜੇ ਇਹ ਧਮਕੀਆਂ ਦੇ ਰਹੇ ਨੇ ਵੀ ਅਸੀਂ SSP ਨੂੰ ਬੁਲਾ ਰਹੇ ਹਾਂ। ਜਿਹੜਾ ਇਹ PTA fees ਆ, ਇਹ ਪੇਰੈਂਟਸ ਟੀਚਰ ਐਸੋਸੀਏਸ਼ਨ ਆ, ਤੇ ਉਸ ਦੇ ਅਕੋਰਡਿੰਗ ਜਿਹੜੇ PTA ਦੇ ਨਿਯਮ ਨੇਗੇ ਉਹਦੇ ਵਿੱਚ ਇਹ ਆ ਵੀ SC ST ਸਟੂਡੈਂਟਾਂ ਤੋਂ ਤੁਸੀਂ PTA fees ਆ ਜਿਹੜਾ ਉਹ ਨਹੀਂ ਲੈ ਸਕਦੇ। ਜਦੋਂ ਅਸੀਂ ਇੱਥੇ ਪ੍ਰਿੰਸੀਪਲ ਸਰ ਨਾਲ ਵੀ ਗੱਲ ਕੀਤੀ ਆ ਤਾਂ ਉਹ ਕਹਿੰਦੇ ਵੀ ਅਸੀਂ PTA ਦੇ ਵਿੱਚੋਂ ਜਿਹੜੇ ਪ੍ਰੋਫੈਸਰਾਂ ਨੂੰ ਜਿਹੜੀਆਂ ਤਨਖਾਹਾਂ ਦੇਣੀਆਂ ਨੇਗੀਆਂ ਤੇ ਅਸੀਂ ਜਿਹੜਾ PTA fees ਆ ਉਹ ਜਿਹੜੀ ਮਾਫ ਨਹੀਂ ਕਰ ਸਕਦੇ ਹੈਗੇ। ਤਾਂ ਇੱਕ ਇਹ ਆ ਵੀ PTA ਦੇ ਨਿਯਮਾਂ ਦੇ ਅਕੋਰਡਿੰਗ ਤੁਸੀਂ ਜਿਹੜਾ ਇਹ ਪ੍ਰੋਫੈਸਰਾਂ ਨੂੰ ਉਸ ਦੇ ਵਿੱਚ ਤਨਖਾਹਾਂ ਨਹੀਂ ਦੇ ਸਕਦੇ। ਅਸੀਂ ਹੁਣ ਤੱਕ ਇਹ ਵੀ ਇੱਕ ਸਵਾਲ ਆ ਸਾਡੇ ਲਈ ਵੀ ਅਸੀਂ ਹੁਣ ਤੱਕ ਕਾਲਜ ਦੇ ਵਿੱਚ ਜਿਹੜਾ PTA fees ਆ ਦਿੰਦੇ ਰਹੇ ਹਾਂ ਕਾਲਜ ਨੂੰ, ਤੇ ਤੁਸੀਂ ਸਾਡੇ ਕਾਲਜ ਦੀ ਹਾਲਤ ਹੀ ਦੇਖ ਲਓ ਵੀ ਕਿਹੋ ਜਿਹੀ ਹੋਈ ਪਈ ਆ। ਨਾ ਇੱਥੇ ਸਾਫ਼ ਸੁਥਰੇ ਬਾਥਰੂਮ, ਨਾ ਹੀ ਇੱਥੇ ਕੋਈ ਪਾਰਕ ਤੱਕ ਸਾਫ਼ ਆ, ਵਿਦਿਆਰਥੀਆਂ ਨੂੰ ਬੈਠਣ ਤੱਕ ਲਈ ਕੋਈ ਜਗ੍ਹਾ ਨਹੀਂ ਹੈਗੀ ਵੀ ਕੋਈ ਸਾਫ਼ ਸੁਥਰੀ ਬੈਠਣ ਲਈ ਜਗ੍ਹਾ ਹੋਊਗੀ, ਕਲਾਸਾਂ ਵੀ ਸਾਫ਼ ਸੁਥਰੀਆਂ ਨਹੀਂ ਹੈਗੀਆਂ। ਤੇ ਸਾਨੂੰ ਜਦੋਂ ਕਾਲਜ ਦੇ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਨਹੀਂ ਮਿਲਦੀ, ਹੁਣ ਤੱਕ ਕਾਲਜ ਦੇ ਵਿੱਚ ਕੋਈ ਨਵਾਂ ਲਿਟਰੇਚਰ ਆ ਜਿਹੜਾ ਉਹ ਆਇਆ ਹੀ ਨਹੀਂ ਹੈਗਾ, ਨਵੀਆਂ ਕਿਤਾਬਾਂ ਨਹੀਂ ਮੰਗਵਾਈਆਂ ਗਈਆਂ ਹੈਗੀਆਂ, ਤੇ ਸਾਡੇ ਕਾਲਜ ਦੇ ਵਿਦਿਆਰਥੀਆਂ ਨੂੰ ਯੂਥ ਫੈਸਟੀਵਲ ਦੇ ਵਿੱਚ ਪਾਰਟੀਸਪੇਟ ਤੱਕ ਨਹੀਂ ਦਵਾਇਆ ਜਾ ਰਿਹਾ ਹੈਗਾ। ਕੋਈ ਵੀ ਇੱਦਾਂ ਇਹ ਨਹੀਂ ਹੈਗਾ ਵੀ ਕੋਈ ਗਿੱਧੇ ਦੀ ਜਾਂ ਭੰਗੜੇ ਦੀ, ਤਾਂ ਫਿਰ ਅਸੀਂ PTA fees ਕਿਉਂ ਦਈਏ? ਤਾਂ ਇਹ ਸਾਡਾ ਅਸੀਂ ਇਸ ਕਰਕੇ ਜਿਹੜਾ ਇੱਕ ਇਹ ਆ ਵੀ PTA ਦੇ ਇੱਕ ਤਾਂ ਨਿਯਮਾਂ ਦੇ ਖਿਲਾਫ ਆ ਜਿਹੜਾ SC ST ਸਟੂਡੈਂਟਾਂ ਤੋਂ ਫੀਸ ਲੈ ਰਹੇ ਨੇਗੇ, ਤੇ ਦੂਸਰਾ ਅਸੀਂ ਇਹ ਵੀ ਇਹ ਮੰਗ ਆ ਵੀ ਸਟੂਡੈਂਟਾਂ ਤੋਂ ਜਿਹੜਾ ਇਹ ਦਬਾਅ ਨਾ ਬਣਾਇਆ ਜਾਵੇ, ਜਬਰਨ ਫੀਸ ਆ ਜਿਹੜੀ ਉਹ ਨਾ ਲਈ ਜਾਵੇ, ਕਿਉਂਕਿ ਨਾ ਤਾਂ ਸਾਡੇ ਤੋਂ ਹਜੇ ਤੱਕ ਪ੍ਰਸ਼ਾਸਨ ਕੋਈ ਗੱਲ ਸੁਣ ਰਿਹਾ। ਦੂਸਰਾ ਇੱਕ ਜਿਹੜੇ ਸਾਡੇ ਇੱਥੇ ਪ੍ਰਿੰਸੀਪਲ ਵੀ ਇੰਚਾਰਜ ਲਾਏ ਹੋਏ ਨੇਗੇ ਬਠਿੰਡੇ ਕਾਲਜ ਤੋਂ ਜਿਹੜੇ ਮੈਡਮ ਨੇਗੇ, ਉਹਨਾਂ ਨੇ ਵੀ ਇਹ ਕਹਿ ਦਿੱਤਾ ਆ ਵੀ ਸਟੂਡੈਂਟਾਂ ਨੂੰ ਬੈਠੇ ਰਹਿਣ ਦਿਓ। ਸਟੂਡੈਂਟਾਂ ਨਾਲ ਗੱਲ ਕਰਨ ਦੀ ਬਜਾਏ ਮਤਲਬ ਉਹਨਾਂ ਨੂੰ ਇਹ ਕਹਿ ਦੇਣਾ ਵੀ ਇਹਨਾਂ ਨੂੰ ਬੈਠੇ ਰਹਿਣ ਦਿਓ, ਇਹ ਤਾਂ ਇਹ ਸਾਫ਼ ਨਜ਼ਰ ਆ ਰਿਹਾ ਵੀ ਇਹ ਜਿਹੜੇ ਇੱਥੇ ਦੇ ਪ੍ਰਸ਼ਾਸਨ ਆ, ਪ੍ਰਿੰਸੀਪਲ ਨੇਗੇ, ਇਹ ਵਿਦਿਆਰਥੀਆਂ ਦੇ ਵਿਰੋਧ ਦੇ ਵਿੱਚ ਨੇਗੇ। ਅਸੀਂ ਇਹ ਜਿਹੜੀ ਲੜਾਈ ਆ ਇਹ ਸ਼ੁਰੂ ਕੀਤੀ ਆ PTA fees ਮਾਫ ਕਰਾਉਣ ਦੀ, ਤੇ ਇਹ ਅਸੀਂ ਮਾਫ ਕਰਾ ਕੇ ਹੀ ਛੱਡਾਂਗੇ।
ਸੋ ਪਹਿਲੀ ਗੱਲ ਤਾਂ ਜੀ ਸਰਕਾਰੀ ਕਾਲਜ ਹੈ ਜੀ। ਸਰਕਾਰੀ ਕਾਲਜ ਦੇ ਵਿੱਚ ਸਾਰੇ ਆਮ ਘਰਾਂ ਦੇ ਗਰੀਬ ਬੱਚੇ ਪੜ੍ਹਦੇ ਆ ਜੀ। ਬਹੁਤ ਸਟੂਡੈਂਟ ਇਹੋ ਜਿਹੇ ਹੁੰਦੇ ਆ ਜਿਹੜੇ ਨਹੀਂ ਭਰ ਸਕਦੇ ਫੀਸ, ਉਹਨਾਂ ਦੀ PTA fees ਮਤਲਬ ਵੀ ਨਿਯਮ ਦੇ ਅਕੋਰਡਿੰਗ, PTA fees ਦੀ ਨਿਯਮ ਦੇ ਅਕੋਰਡਿੰਗ ਇਹ ਆ ਵੀ SC ST student fees ਨਹੀਂ ਭਰ ਸਕਦੇ, ਤਾਂ ਕਾਲਜ ਜ਼ਬਰਦਸਤੀ ਫੀਸ ਨਹੀਂ ਭਰਵਾ ਸਕਦਾ। ਅਤੇ ਬਾਕੀ ਅਰਵਿੰਦਰ ਦੀਦੀ ਨੇ, ਵੀਰੇ ਨੇ ਬੋਲਿਆ ਹੀ ਹੈ ਕਿ ਨਹੀਂ, ਮਤਲਬ ਨਿਯਮਾਂ ਦੇ ਅਕੋਰਡਿੰਗ ਹੈਗਾ, ਤਾਂ ਇਸ ਲਈ ਅਸੀਂ ਸਾਰੇ ਇਸ ਦਾ ਵਿਰੋਧ ਕਰਦੇ ਹਾਂ, ਡਟ ਕੇ ਵਿਰੋਧ ਕਰਦੇ ਹਾਂ, ਕਿਉਂਕਿ
ਕਿੰਨੀ ਫੀਸ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਸਟੂਡੈਂਟਾਂ ਤੋਂ?
ਫੀਸ 3000 ਦੇ ਕਰੀਬ ਫੀਸ ਭਰਾਈ ਜਾਂਦੀ ਹੈ, ਪਰ ਅਸਲ 'ਚ ਸਾਡੀ ਫੀਸ 550 ਤੱਕ ਹੀ ਹੁੰਦੀ ਹੈ, ਬਾਕੀ ਸਾਰੀ PTA fees ਹੀ ਭਰਾਈ ਜਾਂਦੀ
ਕੀ ਕੁਛ ਸਹੂਲਤਾਂ ਜਿਹੜੀਆਂ ਮਿਲ ਰਹੀਆਂ ਨੇ ਤੁਹਾਨੂੰ ਕਾਲਜ ਦੇ ਵਿੱਚ? ਲੈਕਚਰਰ ਕਿੰਨੇ ਕੁ ਜ਼ਿਆਦਾ ਹੈਗੇ, ਕਿਹੋ ਜਿਹੀਆਂ ਕਾਲਜ ਵਿੱਚ ਸਹੂਲਤਾਂ?
ਹੈ। ਕਾਲਜ ਦੇ ਵਿੱਚ ਲੈਕਚਰਰ ਤਾਂ ਹੈਗੇ ਨੇ, ਲੈਕਚਰ ਵੀ ਲੱਗਦੇ ਆ, ਪਰ ਕਾਲਜ ਦੇ ਵਿੱਚ ਵਾਤਾਵਰਨ ਬਿਲਕੁਲ ਵੀ ਵਧੀਆ ਨਹੀਂ ਹੈਗਾ। ਬਾਕੀ ਇੱਥੇ ਐਡਾ ਇੰਨਾ ਘਾਹ ਉੱਗਿਆ ਪਿਆ, ਤੁਸੀਂ ਖੁਦ ਦੇਖ ਸਕਦੇ ਹੋ। ਤੇ ਬਾਕੀ ਕਾਲਜ ਦੇ ਵਿੱਚ ਜਿਹੜੇ ਕਲਾਸਰੂਮ ਨੇ ਉਹ ਵੀ ਵਧੀਆ ਨਹੀਂ ਹੈਗੇ, ਬੈਂਚ ਟੁੱਟੇ ਹੋਏ ਆ ਤੇ ਹੋਰ ਵੀ ਬਹੁਤ ਕਮੀਆਂ ਨੇ ਕਾਲਜ ਦੇ ਵਿੱਚ ਜੋ ਟੀਚਰਾਂ ਤੋਂ ਦੁਆਰਾ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ।
ਕੀ ਮੰਗ ਕਰਦੇ ਹੋ?
ਮੰਗ ਇਹ, ਸਭ ਤੋਂ ਪਹਿਲਾਂ ਤਾਂ ਸਾਡੀ ਇਹੀ ਮੰਗ ਆ, ਜੋ ਧਰਨਾ ਅਸੀਂ ਲਾ ਰੱਖਿਆ, ਵੀ ਸਾਡਾ PTA fees ਹੈ ਜਿਹੜੀ ਉਹ ਮਾਫ ਹੋਣੀ ਚਾਹੀਦੀ ਹੈ SC ST ਸਟੂਡੈਂਟਾਂ ਦੀ। ਬਾਕੀ ਕਾਲਜ ਦੇ ਵਿੱਚ ਵਾਸ਼ਰੂਮ ਦਾ ਪ੍ਰਬੰਧ ਹੋਣਾ ਚਾਹੀਦਾ ਵਧੀਆ, ਕਿਉਂਕਿ ਆਉਣ ਮਤਲਬ ਵੀ ਸਟੂਡੈਂਟਾਂ ਨੂੰ ਬਹੁਤ ਪ੍ਰੋਬਲਮਾਂ ਆਉਂਦੀਆਂ ਨੇ ਇਸ।
PTA fund ਤਾਂ ਫਾਲਤੂ ਦਾ ਭਾਰ ਹੀ ਪਾਇਆ ਜਾ ਰਿਹਾ ਇੱਕ ਤਰ੍ਹਾਂ ਦਾ, ਕਿਉਂਕਿ ਉਹ ਚੀਜ਼ ਉਹਨਾਂ ਨੇ ਸਰਕਾਰ ਨੇ ਦੇਣੀ ਹੁੰਦੀ ਹੈ, ਜੋ ਗੈਸਟ ਫੈਕਲਟੀ ਟੀਚਰ ਰੱਖੇ ਹੋਏ ਨੇ, ਤੇ ਇਹ ਆਏ ਸਾਲ ਮਾਫ ਕਰਦੇ ਨੇ ਲਗਭਗ, ਕਿਉਂਕਿ ਆਏ ਸਾਲ ਸਾਨੂੰ ਪ੍ਰੋਟੈਸਟ ਕਰਨਾ ਪੈਂਦਾ, ਮਹੀਨਾ ਮਹੀਨਾ ਪ੍ਰੋਟੈਸਟ ਕਰਨਾ ਪੈਂਦਾ ਹੈਗਾ। ਫਿਰ ਜਦੋਂ ਮਾਫ ਹੀ ਕਰਦੇ ਨੇ, ਫਿਰ ਲਾਉਂਦੇ ਕਿਉਂ ਨਹੀਂ ਸਾਡੇ ਤੇ? ਜਾਂ ਤਾਂ ਫਿਰ ਉਹ ਇਹੀ ਦੇਖਣਾ ਚਾਹੁੰਦੇ ਨੇ ਵੀ ਸਟੂਡੈਂਟ ਕਿੰਨਾ ਇਕੱਠੇ ਹੋ ਕੇ ਬਹਿੰਦੇ ਨੇ ਇੱਥੇ। ਸਾਨੂੰ ਕੋਈ ਸਹੂਲਤ ਤਾਂ ਇੱਥੇ ਹੈ ਹੀ ਨਹੀਂ ਗੀ। ਇੱਥੇ ਤੁਸੀਂ RO ਤੇ ਜਾਓ, ਹੁਣ ਜਦੋਂ ਸਟੂਡੈਂਟ ਆਉਣ ਲੱਗ ਜਾਣਗੇ, 11 ਵਜੇ ਪਾਣੀ ਖਤਮ ਹੋ ਜਾਂਦਾ ਉੱਥੇ। ਅੰਦਰ ਸਾਡੇ ਕੋਲ ਪਾਣੀ ਦੀ ਸਹੂਲਤ ਹੈ ਨਹੀਂ ਕੋਈ। ਤੁਸੀਂ ਬਾਥਰੂਮਾਂ ਦੇ ਅੰਦਰ ਜਾ ਕੇ ਦੇਖ ਆਓ, ਕਿੰਨੀ ਕਿੰਨੀ ਗੰਦਗੀ ਚੜੀ ਪਈ ਹੈ ਇੱਥੇ। ਸਾਨੂੰ ਕੋਈ ਸਹੂਲਤ ਤਾਂ ਕੋਈ ਮਿਲ ਨਹੀਂ ਰਹੀ, ਅਸੀਂ PTA fund ਕਾਹਦੇ ਨਾਂ ਤੇ ਭਰੀਏ? ਕੋਈ ਸਹੂਲਤ ਵੀ ਹੋਵੇ ਸਾਨੂੰ PTA fund ਭਰਨ ਲਈ, ਫਿਰ ਬੰਦਾ ਭਰ ਵੀ ਸਕਦਾ, ਪਰ ਅਸੀਂ ਕਿਉਂ ਭਰੀਏ ਜਦੋਂ SC ST student ਤੋਂ ਭਰਵਾ ਹੀ ਨਹੀਂ ਸਕਦੇ?